ਪਿੰਡ ਬਿਲਾਸਪੁਰ ਦੀ ਜੋ ਮੇਨ ਗਲੀ ਆ, ਬੱਸ ਸਟੈਂਡ ਤੋਂ ਜੋ ਪਿੰਡ ਵਿੱਚ ਜਾਂਦੀ ਹੈਗੀ, ਇਸ ਗਲੀ 'ਚ ਇੰਟਰਲੌਕ ਦਾ ਕੰਮ ਚੱਲ ਰਿਹਾ। ਹੁਣ ਅੱਜ ਕੰਮ ਚੱਲਦਾ ਚੱਲਦਾ ਸਰਦਾਰ ਰਣਜੀਤ ਸਿੰਘ ਆਹਲੂਵਾਲੀਆ ਠੇਕੇਦਾਰ, ਉਹਨਾਂ ਦੇ ਬਾਰਾਂ ਵਿੱਚ ਆ ਗਿਆ ਜੀ। ਉਹ ਕਹਿੰਦੇ ਜਿਹੜਾ ਵੀ ਲੇਬਰ ਦਾ ਚਾਹ ਪਾਣੀ ਹੋਊ, ਜੋ ਵੀ ਇਹਨਾਂ ਦੀ ਸੇਵਾ ਕਰਨੀ ਆ, ਉਹ ਕਹਿੰਦੇ ਸਾਡੇ ਵੱਲੋਂ ਹੋਊਗੀ। ਇਹ ਜਿੰਨਾ ਇਹਨਾਂ ਦੇ ਬਾਰ ਤੱਕ ਹੁਣ ਅ, ਕੰਮ ਚੱਲਦਾ ਚੱਲਦਾ ਆ ਗਿਆ। ਬਾਕੀ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਦੇ ਆਂਗੇ, ਕੀ ਕਹਿੰਦੇ ਜੀ। ਆਪਣੇ ਨਾਲ ਜੁੜੇ ਨੇ ਜੀ ਅ, ਫੌਜੀ ਸਾਹਿਬ ਮਲਕੀਤ ਸਿੰਘ। ਇਹ ਦੱਸਣਗੇ ਜਿਹੜਾ ਆਪਾਂ ਜੋ ਆਹਲੂਵਾਲੀਆਂ ਦੇ ਘਰ ਕੋਲੇ ਹੁਣ ਕੰਮ ਚੱਲਦਾ ਆ ਰਿਹਾ ਇੰਟਰਲੌਕ ਦਾ। ਬਾਈ ਜੀ, ਕੀ ਕਹੋਗੇ ਜੀ?
ਉਹਨਾਂ ਦੇ ਲੜਕਿਆਂ ਨੇ ਫੋਨ ਕਰਕੇ ਸਾਨੂੰ ਦੱਸਿਆ।
ਹਾਂਜੀ।
ਸਾਡੇ ਬਾਹਰ 'ਚ ਜਦੋਂ ਵੀ ਸੇਵਾ ਆਈ ਹੈ।
ਕਿੰਨੇ ਨੇ ਜੀ ਨਾ?
ਮਾਸਟਰ ਰਣਜੀਤ ਸਿੰਘ ਦੇ ਤੇ ਲੜਕਿਆਂ ਨੇ।
ਉਹਨਾਂ ਦੇ ਬੇਟਿਆਂ ਨੇ?
ਹਾਂਜੀ।
ਕੈਨੇਡਾ ਤੋਂ?
ਹਾਂਜੀ, ਉਹਨਾਂ ਨੇ ਫੋਨ ਕਰਕੇ ਕੱਲ ਕਰਿਆ ਸੀਗਾ ਵੀ ਇਹ ਸੇਵਾ ਆਪਾਂ ਕਰਨੀ ਹੈ ਚਾਹ ਪਾਣੀ ਦੀ।
ਹਾਂਜੀ।
ਇਹ ਸਾਰੀ ਸੇਵਾ ਸਾਡਾ ਹੱਕ ਬਣਦਾ, ਕਿਉਂਕਿ ਸਾਡੇ ਬੀਹੀ ਦਾ ਇਹਦਾ ਕੰਮ ਬੜੇ ਚਿਰ ਬਾਅਦ ਮ- ਮੁੱਦੇ ਤੋਂ ਸੁਣਿਆ ਗਿਆ।
ਹਾਂਜੀ। ਹਾਂਜੀ। ਇਹ ਕਿੰਨੇ ਕਹਿੰਦੇ ਚਾਲੀ ਸਾਲ ਬਾਅਦ ਸੁਣੀ ਗਈ ਹੈ ਇਹ ਗਲੀ ਦੀ।
ਮਾਸਟਰ ਆਪਣਾ ਸਰਪੰਚ ਸਪੂਰਨ ਸਿੰਘ ਵੇਲੇ ਦੀ ਬਣੀ ਵੀ ਆ।
ਹਾਂ।
ਉਦੋਂ ਬਾਅਦ ਆਏ ਆ ਬਹੁਤ ਸਰਪੰਚ ਪੰਚਾਇਤਾਂ।
ਕਿੰਨੀਆਂ ਪੰਚਾਇਤਾਂ ਹੋ ਲੰਘੀਆਂ?
ਲਾ ਲਓ ਸਾਹਿਬ ਵੀ ਇੰਨਾ ਚਿਰ ਚਾਲੀ ਪੰਤਾਲੀ ਸਾਲ ਬਾਅਦ ਇਹ ਅੱਜ ਇਹ ਸੁਣੀ ਗਈ ਆ।
ਹਾਂਜੀ।
ਹਾਂਜੀ।
ਤੇ ਕੀ ਧੰਨਵਾਦ ਕਰੋਗੇ ਆਪਣਾ ਐਮਐਲਏ ਸਾਹਿਬ ਦਾ, ਪੰਚਾਇਤਾਂ ਦਾ, ਠੇਕੇਦਾਰ ਦਾ?
ਐਮਐਲਏ ਦਾ ਤਾਂ ਜ- ਪੰਚਾਇਤਾਂ ਦਾ ਵੀ, ਸਾਰੇ ਠੇਕੇਦਾਰ ਨੇ ਵੀ ਜਿਹਨੇ ਤਾਂ ਮੂਹਰੇ ਲਾ ਕੇ ਕੰਮ ਕਰਿਆ। ਉਦੋਂ ਬਾਅਦ ਮਨਜੀਤ ਦਾ ਵੀ, ਪੰਚਾਂ ਸਰਪੰਚਾਂ ਦਾ ਵੀ, ਹੋਰ ਮੋਹਤਬਰ ਬੰਦਿਆਂ ਦਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਆਗੂ ਲੈ ਕੇ ਮੂਹਰੇ ਕੰਮ ਕਰਾਇਆ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਆਮ ਰਸਤਾ ਸੀਗਾ ਕਿ ਬੱਚੇ ਵੀ ਸਕੂਲ ਨੂੰ ਜਾਂਦੇ ਸੀ, ਸਾਰੇ ਜਾਂਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਮੇਨ ਬੱਸ ਸਟੈਂਡ ਵਾਲਾ ਇਹ ਰਸਤਾ, ਇਸ ਕਰਕੇ ਵੀ ਉਹਦਾ ਕਰਕੇ ਨਾ ਉਹਨਾਂ ਨੇ ਬਹੁਤ ਜ਼ਿਆਦਾ ਆਖਿਆ ਵੀ ਆਉਣ ਜਾਣ ਦੀ ਪ੍ਰੋਬਲਮ ਬਾਹਲੀ ਜ਼ਿਆਦਾ ਪੈਂਦੀ ਸੀ, ਬਾਹਲੀ ਖਾਸਤਾ ਹਾਲਤ, ਬਾਹਲੀ ਖਾਸਤਾ ਹਾਲਤ।
ਹਾਂਜੀ। ਇਹਦੀ ਹਾਲਤ ਬਹੁਤ ਖਰਾਬ ਸੀ, ਐਕਸੀਡੈਂਟ ਵਗੈਰਾ ਵੀ ਹੁੰਦੇ, ਡਿੱਗਦੇ ਸੀਗੇ, ਠੇਡੇ ਖਾ ਖਾ ਡਿੱਗਦੇ ਸੀ ਇੱਥੇ।
ਹਾਂਜੀ ਹਾਂਜੀ, ਕਰਕੇ ਕਰਕੇ ਵੀ ਬੱਚਿਆਂ ਦਾ ਵੀ ਔਖਾ ਹੋ ਜਾਂਦਾ ਸੀ, ਸਾਰੇ ਜਾਂਦੇ ਹੁੰਦੇ ਸੀਗੇ।
ਹੂੰ।
ਅਸੀਂ ਤਾਂ ਬਹੁਤ ਇਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਸ਼ਾਬਾਸ਼ ਵੀ ਦੀ ਗੱਲ ਸੁਣੀ ਗਈ, ਨਹੀਂ ਤਾਂ ਇਹ ਕੰਮ ਪੈਂਡਿੰਗ ਹੀ ਪਿਆ ਸੀ।
ਹਾਂਜੀ।
ਬਹੁਤ ਬਹੁਤ ਆ ਜਾਂਦੇ ਸੀ ਕੋਈ ਕਹਿੰਦੇ ਕਿਉਂ ਦੋਨਾਂ ਪੰਚਾਇਤਾਂ ਦੇ ਸਾਹਮਣੇ ਚ ਸਾਂਝੀ ਵੀ ਹੈ, ਸਾਂਝੇ ਬਾਬੇ ਨੂੰ ਕੋਈ ਪੁੱਛਦਾ ਨਹੀਂ।
ਹੂੰ। ਹਾਂਜੀ।
ਇਹ ਤਾਂ ਸ਼ੁਰੂ ਤੋਂ ਆਇਆ ਵੀ ਸਾਂਝੇ ਬਾਬੇ ਨੂੰ ਕੋਈ ਪੁੱਛਦਾ ਨਹੀਂ।
ਹੂੰ।
ਇਸ ਕਰਕੇ ਸ਼ਾਬਾਸ਼, ਇਹਨਾਂ ਦਾ ਮੇਲ ਮਿਲਾਪ ਹੋਇਆ, ਇਹਨਾਂ ਨੇ ਸਿਰੇ ਲਾਤੀ, ਬਹੁਤ ਧੰਨਵਾਦ ਕਰਦਾ।
ਹਾਂਜੀ। ਤੇ ਆਹਲੂਵਾਲੀਆ ਪਰਿਵਾਰ ਦਾ ਕਿਵੇਂ ਧੰਨਵਾਦ ਕਰੋਗੇ ਤੁਸੀਂ?
ਧੰਨਵਾਦ ਇਹਨਾਂ ਨੂੰ, ਆਪ ਕੈਨੇਡਾ 'ਚ ਬੈਠੇ ਇਹਨਾਂ ਨੂੰ ਧੰਨਵਾਦ ਐਂ ਕਰਾਂਗੇ।
ਜਿਹੜਾ ਆਪਣਾ ਪਿੰਡ ਨਾਲ ਮੋਹ ਰੱਖਦੇ ਹੈਗੇ।
ਹਾਂਜੀ, ਇਹਨਾਂ ਨੇ ਤਾਂ ਐਂ ਕਰਿਆ ਸੀ ਵੀ ਜ- ਆਪਣੇ ਮੱਥੇ ਤੇ ਆਇਆ, ਚਾਹ ਪਾਣੀ ਦੀ ਸੇਵਾ ਜ਼ਰੂਰ ਉਹਨਾਂ ਦੀ ਜੋ ਕਰਨੀ ਆ, ਹੋਰ ਵੀ ਆਪਾਂ ਕਰਕੇ ਰੱਖਾਂਗੇ।
ਹਾਂਜੀ।
ਇਹਨਾਂ ਨੂੰ ਤਾਂ ਚਾਅ ਚੜ੍ਹ ਕੇ ਵੀ ਸਾਡੀ ਬੀਜ ਬਣੀ। ਪਿੰਡ ਦਾ ਮੋਹ ਇਸ ਕਰਕੇ ਕਰਦੇ ਆ, ਉਹਨਾਂ ਨੂੰ ਪਿੰਡ ਨਾਲ ਪਿਆਰ ਆ।
ਹਾਂਜੀ ਹਾਂਜੀ।
ਮਾਸਟਰ ਜੀ ਵੀ ਆਏ ਸੀਗੇ, ਉਹ ਕਹਿ ਕੇ ਗਏ ਆ, ਕਹਿੰਦੇ ਐਤਕੀ ਇਹ ਬੀਜ ਬਣੂਗੀ।
ਹਾਂਜੀ ਹਾਂਜੀ। ਹਾਂਜੀ।
ਉਹਦੇ ਹੁੰਦਿਆਂ ਤੋਂ ਅਸੀਂ ਗੱਲ ਕਰਦੇ ਸੀਗੇ, ਉਦੋਂ ਇਹ ਗੱਲ ਸਿਰੇ ਨਹੀਂ ਚੜੀ ਸੀਗੀ, ਉਦੋਂ ਬਾਅਦ ਚ ਹੋਈ ਆ ਜੀ।
ਠੀਕ ਹੈ। ਹੂੰ। ਠੀਕ ਹੈ ਜੀ।
ਹਾਂਜੀ।
ਹੋਰ ਕੁਛ ਕਹਿਣਾ ਜੀ?
ਹੋਰ ਕੁਛ ਬਸ ਠੀਕ ਹੈ ਜੀ, ਧੰਨਵਾਦ ਤੁਹਾਡਾ ਜਿਹੜੇ ਇੰਨੇ ਵਿਦੇਸ਼ਾਂ 'ਚ ਖਬਰਾਂ ਪਹੁੰਚਾ ਦਿੰਦੇ ਹੋ ਲੋਕਾਂ ਨੂੰ।
ਠੀਕ ਹੈ ਜੀ। ਠੀਕ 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 ਹੈ ਜੀ।